ਹਟ ਜਾ।
ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਲੱਡੂ। ਆ ਇੱਕ ਕੌਲੀ ਆਪਾਂ ਲਈ ਹੈ ਜੀ ਸੂਜੀ, ਆ ਲਿਆ ਜੀ ਬੇਸਣ, ਇੱਧਰ ਆਪਣਾ ਹੈਗਾ ਜੀ ਪਨੀਰ, ਆਪਣਾ ਜੀ ਛੇੜੂ ਆ ਜਿਹੜਾ ਆਪਾਂ ਜਦੋਂ ਘਿਓ ਨਾ ਮੱਖਣ ਗਰਮ ਕਰਦੇ ਹੁੰਦੇ, ਘਿਓ ਬਣ ਜਾਂਦਾ, ਥੱਲੇ ਆਪਣਾ ਇਹ ਰਹਿ ਜਾਂਦਾ ਜੀ ਚੂਰਾ ਜਿਹਾ। ਆਪਾਂ ਨੇ ਅਖਰੋਟ ਪੀਸੇ ਨੇ, ਆਪਾਂ ਨੇ ਲਿਆ ਜੀ ਮਗਜ ਤੇ ਦੱਖ, ਤੇ ਇੱਧਰ ਆਪਾਂ ਜੀ ਚੀਨੀ ਪੀਸ ਕੇ ਰੱਖੀ, ਇਹਦੇ ਵਿੱਚ ਆਪਾਂ ਨੇ ਛੋਟੀਆਂ ਇਲਾਇਚੀਆਂ ਵੀ ਪੀਸ ਲਈਆਂ ਸੀਗੀਆਂ ਫਲੇਵਰ ਵਾਸਤੇ। ਜੇ ਤੁਹਾਨੂੰ ਪਸੰਦ ਨੇ ਤਾਂ ਤੁਸੀਂ ਪਾ ਸਕਦੇ ਹੋ, ਜੇ ਨਹੀਂ ਪਸੰਦ ਤਾਂ ਸਕਿੱਪ ਕਰ ਸਕਦੇ ਹੋ। ਆਪਾਂ ਜੀ ਕੜਾਹੀ ਦੇ ਵਿੱਚ ਐਡ ਕਰ ਰਹੇ ਹਾਂ ਦੇਸੀ ਘਿਓ। 2 ਵੱਡੇ ਚਮਚ ਆਪਾਂ ਨੇ ਲੈ ਲਿਆ ਜੀ ਦੇਸੀ ਘਿਓ। ਘਿਓ ਨੂੰ ਚੰਗੀ ਤਰ੍ਹਾਂ ਆਪਾਂ ਮੈਲਟ ਕਰ ਲਾਂਗੇ। ਆਪਾਂ ਐਡ ਕਰ ਦਾਂਗੇ ਇਹਦੇ ਵਿੱਚ ਸੂਜੀ। ਪੌਣੀ ਕੌਲੀ ਆਪਣੀ ਹੈਗੀ ਸੂਜੀ ਦੀ। ਆਪਾਂ ਲਗਾਤਾਰ ਹਿਲਾਉਂਦੇ ਹੋਏ ਜੀ ਇਹਨੂੰ ਪਕਾਵਾਂਗੇ। ਇਹਨੂੰ ਆਪਾਂ ਹੁਣ ਕਿੰਨੀ ਦੇਰ ਪਕਾਵਾਂਗੇ?
ਬਸ ਜਦੋਂ ਹਲਕੀ ਜਿਹੀ ਭੁੱਜ ਗਈ, ਖੁਸ਼ਬੂ ਆਉਣ ਲੱਗ ਗਈ।
ਠੀਕ ਹੈ।
ਹੁਣ ਆਪਾਂ ਨਾਲ ਹੀ ਇਹ ਬੇਸਣ ਪਾ ਲੈਣੇ।
ਹੁਣ ਆਪਾਂ ਜੀ ਨਾਲ ਇਹਦੇ ਪਾ ਲਾਂਗੇ ਬੇਸਣ। ਪੌਣੀ ਕੌਲੀ ਆਪਣੀ ਬੇਸਣ ਦੀ ਹੈ ਜੀ, ਪੌਣੀ ਕੌਲੀ ਆਪਾਂ ਲਈ ਸੀ ਸੂਜੀ ਦੀ। ਵੱਡੇ 2 ਚਮਚ ਆਪਾਂ ਲਏ ਨੇ ਜੀ ਦੇਸੀ ਘਿਓ ਦੇ। ਇਹਨੂੰ ਵੀ ਆਪਾਂ ਜੀ ਨਾਲ ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਪਕਾਵਾਂਗੇ।
ਜੇ ਆਪਾਂ ਨੂੰ ਥੋੜਾ ਲੱਗਿਆ ਦੇਸੀ ਘਿਓ, ਆਪਾਂ ਹੋਰ ਵੀ ਪਾ ਸਕਦੇ ਹਾਂ।
ਠੀਕ ਆ।
ਵੈਸੇ ਤਾਂ ਬਹੁਤ ਆ।
ਲਓ ਜੀ, ਆਪਣਾ ਸੂਜੀ ਤੇ ਬੇਸਣ ਭੁੰਨ ਕੇ ਤਿਆਰ ਆ। ਆਪਾਂ ਇਹਦੇ ਵਿੱਚ ਜੀ
ਦੇਖ ਲਓ ਹੁਣ ਕੱਚਾ ਤਾਂ ਨਹੀਂ?
ਨਹੀਂ ਨਹੀਂ, ਠੀਕ ਆ, ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜੀ ਪਨੀਰ ਐਡ ਕਰ ਦਾਂਗੇ। ਪਨੀਰ ਆਪਣਾ ਘਰ ਦਾ ਹੀ, ਆਪਾਂ ਘਰੇ ਬਣਾਇਆ। ਇਹਨੂੰ ਵੀ ਆਪਾਂ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਪਕਾ ਲਾਂਗੇ। ਬੰਦ ਕਰਿਆ। ਪਨੀਰ ਨੂੰ ਵੀ ਜੇ ਆਪਾਂ ਸੂਜੀ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ, ਚੰਗੀ ਤਰ੍ਹਾਂ ਲਗਾਤਾਰ ਆਪਾਂ ਇਹਨੂੰ ਹਿਲਾਈ ਜਾਵਾਂਗੇ।
ਚਮਚਾ ਲੈ ਲਓ, ਨਾਲੇ ਆਹ ਪਾ ਦਿਓ ਕੱਢ ਕੇ। ਹੁਣ ਆਪਾਂ ਜੀ ਇਹਦੇ ਵਿੱਚ ਅਖਰੋਟ ਐਡ ਕਰ ਦਾਂਗੇ। ਆਪਾਂ ਦਰਦਰੇ ਜਿਹੇ ਕੁੱਟ ਲਏ ਸੀਗੇ ਜੀ। ਹੁਣ ਆਪਾਂ ਜੀ ਮਗਜ਼ ਵੀ ਪਾ ਦਾਂਗੇ, ਇਹ ਵੀ ਆਪਾਂ ਦਰਦਰੇ ਜਿਹੇ ਕੁੱਟ ਲਏ ਜੀ। ਹੁਣ ਆਪਾਂ ਜਿਹੜਾ ਛੇੜੂ ਆ ਆਪਣਾ ਘਿਓ ਵਾਲਾ, ਉਹ ਵੀ ਵਿੱਚ ਪਾ ਤਾ, ਨਾਲੇ ਆਪਾਂ ਜੀ ਪਾ ਦਾਂਗੇ ਦਾਖਾਂ। ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਲਗਾਤਾਰ ਹਿਲਾਈ ਜਾਵਾਂਗੇ ਜੀ। ਹਾਂਜੀ, ਗੈਸ ਹੁਣ ਆਪਾਂ ਨੇ ਜੀ ਸਿਮ ਕਰਿਆ ਹੋਇਆ। ਫਿਰ ਤੇਜ਼ ਗੈਸ ਤੇ ਮੱਚਣ ਲੱਗ ਜੂਗਾ। ਆਪਾਂ ਨੇ ਜ਼ਰੂਰ ਇਸ ਤਰ੍ਹਾਂ ਘਰ ਦੇ ਵਿੱਚ ਬੱਚਿਆਂ ਨੂੰ ਬਣਾ ਕੇ ਦੇਣਾ ਚਾਹੀਦਾ। ਬਾਹਰਲੀਆਂ ਚੀਜ਼ਾਂ ਖਾਣ ਨਾਲੋਂ ਤਾਂ ਘਰ ਦੀਆਂ ਚੀਜ਼ਾਂ ਵਧੀਆ ਰਹਿੰਦੀਆਂ ਨੇ ਜੀ ਬਣਾਈਆਂ ਹੋਈਆਂ। ਲਗਾਤਾਰ ਹਿਲਾਉਂਦੇ ਹੋਏ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਕਰ ਲਾਂਗੇ ਜੀ ਮਿਕਸ। ਆਪਾਂ ਜੀ ਚੰਗੀ ਤਰ੍ਹਾਂ ਸਾਰੇ ਸਮਾਨ ਨੂੰ ਕਰ ਲਿਆ ਮਿਕਸ। ਗੈਸ ਜੀ ਆਪਾਂ ਨੇ ਬਿਲਕੁਲ ਸਿਮ ਕਰਿਆ ਹੋਇਆ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੀ ਦੁੱਧ ਐਡ ਕਰ ਦਾਂਗੇ। ਨਾਲੇ ਆਪਾਂ ਪਾਵਾਂਗੇ ਜੀ ਚੀਨੀ, ਆਪਾਂ ਨੇ ਪੀਸ ਲਈ ਸੀ, ਚੀਨੀ ਪੀਸ ਕੇ ਪਾਈ ਹੈ। ਮਿੱਠਾ ਜੀ ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ, ਵੱਧ ਘੱਟ ਜਿੰਨਾ ਕੁ ਖਾਂਦੇ ਹੋ। ਖੋਏ ਵਰਗੀ ਖੁਸ਼ਬੂ ਆਉਂਦੀ ਹੈ ਵਧੀਆ। ਆਪਾਂ ਜਿਹਨੂੰ ਲਗਾਤਾਰ ਚੰਗੀ ਤਰ੍ਹਾਂ ਹਿਲਾਈ ਜਾਵਾਂਗੇ ਜੀ ਨਾਲ ਦੀ ਨਾਲ।
ਹੁਣ ਇਹਨੂੰ ਆਪਾਂ ਕੈ ਕੁ ਮਿੰਟ ਕਰਾਂਗੇ?
ਬਸ ਜਦੋਂ ਇਹਨੇ ਕੜਾਈ ਛੱਡ ਦੀ।
ਠੀਕ ਆ। ਲਓ ਜੀ, ਬਣ ਕੇ ਤਿਆਰ ਆ। ਠੰਡਾ ਕਰ ਲਈਏ, ਫਿਰ ਆਪਾਂ ਇਹਦੀਆਂ ਵੱਟਦੇ ਹਾਂ ਜੀ ਪਿੰਨੀਆਂ।
ਮਹਾਰਾਣੀ ਨੂੰ 5 ਵਜੇ ਨੇ, ਮੈਨੂੰ ਜੇ ਕਿਸੇ ਨੇ ਖਾ ਲਿਆ।
ਹਾਂਜੀ, ਆਪਾਂ ਵੱਟ ਰਹੇ ਹਾਂ ਜੀ ਪਿੰਨੀਆਂ। ਹਾਂਜੀ, ਆਪਾਂ ਜੀ ਇਹਨੂੰ ਜਮਾ ਕੇ ਇਹਦੇ ਇਹਦੇ ਪੀਸ ਵੀ ਕੱਟ ਸਕਦੇ ਹਾਂ, ਪਰ ਅਸੀਂ ਨਾ ਵੀ ਪਿੰਨੀਆਂ ਹੀ ਵੱਟ ਲਈਆਂ, ਸਾਨੂੰ ਪਿੰਨੀਆਂ ਹੀ ਵਧੀਆ ਲੱਗਦੀਆਂ ਨੇ। ਘਰ ਦੀ ਚੀਜ਼ ਦੀ ਤਾਂ ਕੋਈ ਰੀਸ ਨਹੀਂ ਹੈਗੀ ਜੀ। ਮੁੱਲ ਦੀਆਂ ਮਠਿਆਈਆਂ ਖਾਣ ਤੋਂ ਤਾਂ ਬਹੁਤ ਡਰ ਲੱਗਦਾ। ਲਓ ਜੀ, ਆਪਾਂ ਨੇ ਸਾਰੀਆਂ ਪਿੰਨੀਆਂ ਵੱਟ ਕੇ ਕਰ ਲਈਆਂ ਤਿਆਰ।
ਖਾਣ ਦੀ ਤਾਂ ਦੂਰ ਦੀ ਬਾਤ ਆ, ਮੈਨੂੰ ਤਾਂ ਘਿਓ ਵੀ ਚੜ ਗਿਆ ਸਿਰ।
ਇਹਨਾਂ ਦਾ ਜੀ ਟੇਸਟ ਆ ਬਿਲਕੁਲ ਖੋਏ ਵਰਗਾ ਆਉਂਦਾ, ਕਿਉਂਕਿ ਆਪਾਂ ਇਹਦੇ ਵਿੱਚ ਪਨੀਰ ਪਾ ਲਿਆ, ਨਾਲੇ ਆਪਾਂ ਨੇ ਉਹ ਪਾ ਲਿਆ ਜੀ ਛੇੜੂ ਘਿਓ ਦਾ। ਬਾਕੀ ਦਾਖਾਂ ਮਗਜ ਪੈ ਗਏ, ਉਹ ਅਖਰੋਟ ਪੈ ਗਏ। ਲਓ ਜੀ, ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਤਰੱਕੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਜੀ। ਸਾਡੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਲਾਇਕ ਸ਼ੇਅਰ ਕਰਿਆ ਕਰੋ ਜੀ। ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਨੇ, ਜਦੋਂ ਆਪਾਂ ਨੂੰ ਵਧੀਆ ਵਧੀਆ ਜੀ ਕਮੈਂਟ ਕਰਦੇ ਨੇ, ਪੜ੍ਹ ਕੇ ਮਨ ਨੂੰ ਵਧੀਆ ਲੱਗਦਾ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।